ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਲਾਡੀ ਜਟਾਣਾ। ਸੋ ਅੱਜ ਪਹੁੰਚ ਗਏ ਆਪਾਂ ਸਿੱਧੂ ਇਲੈਕਟ੍ਰੀਕਲ ਵਹੀਕਲ ਸਟੋਰ ਮੂਸਾ ਤੇ। ਇਹ ਬਾਈਆਂ ਨੇ ਕਹਿੰਦੇ ਦੀਵਾਲੀ ਬੰਪਰ ਚਲਾਤਾ, ਪਟਾਕੇ ਪਟਾਕੇ ਪੈਣਗੇ ਦੀਵਾਲੀ ਤੇ। ਆਹ ਤੁਸੀਂ ਦੇਖ ਸਕਦੇ ਹੋ, ਸਕੂਟਰ ਸਕੂਟਰੀਆਂ ਦੀ ਮਹਾ ਭਾਰੀ ਸੇਲ ਲੱਗ ਚੁੱਕੀ ਹੈਗੀ। ਤੇ ਕੋਈ ਵੀ ਸਕੂਟਰ ਨੂੰ ਤੁਸੀਂ ਦੇਖਦੇ ਹੋਗੇ ਨਾ, ਤਾਂ ਇਹ ਫੀਲਿੰਗ ਸਕੂਟਰ ਜਾਂ ਸਕੂਟਰੀ ਵਾਲੀ ਨਹੀਂ ਆਉਂਦੀ, ਇਹ ਫੀਲਿੰਗ ਕਹਿੰਦੇ ਫੋਰਚੂਨਰ ਵਾਲੀ ਆਉਂਦੀ ਹੈ। ਇਹ ਦੇਖੋ ਵੀਰੋ, ਚਾਬੀਆਂ ਵੀ ਜਮਾਂ ਕਾਰਾਂ ਨਾਲ ਦੀਆਂ ਨੇ। ਤੇ ਸਾਡੇ ਨਾਲ ਬਾਈ ਕੁਲਤਾਰ ਹੋਰੀ ਵੀ ਹੈਗੇ ਨੇ, ਕਰਦੇ ਆ ਬਾਈ ਨਾਲ ਗੱਲ। ਕੀ ਹਾਲ ਆ ਬਾਈ ਕੁਲਤਾਰ?
ਠੀਕ ਆ ਭਰਾ, ਤੁਸੀਂ ਦੱਸੋ।
ਲਾਤੀ ਫਿਰ ਸੇਲ ਹੈ?
ਹਾਂ ਵੀਰੇ, ਸੇਲ ਲਾਤੀ, ਦੀਵਾਲੀ ਆਫਰ ਕਰਤਾ।
ਤੇ ਕਿਵੇਂ ਆ ਬਾਈ, ਕਿੱਥੋਂ ਸ਼ੁਰੂ ਕਰਤਾ ਰੇਟ ਫਿਰ?
ਆਪਾਂ 30,000 ਤੋਂ ਸਟਾਰਟਿੰਗ ਕਰਤਾ।
30,000 ਦੀ?
ਹਾਂ, 30,000 ਦੀ।
ਮਿਲ ਜੂ ਬਾਈ 30,000 ਦੀ?
ਹਾਂ, 30,000 ਦੀ ਮਿਲ ਜੂ, ਪੰਜ ਬੈਟਰੀਆਂ ਵੀਰੇ।
ਅੱਛਾ ਬਾਈ।
ਹਾਂ।
ਕੁਲਤਾਰ, ਜਿਹੜੇ ਹਿਸਾਬ ਤੇ ਚਾਬੀਆਂ ਨੇ ਯਾਰ, ਲੱਗਦਾ ਨਹੀਂ ਮਿਲ ਜਾਣੀ ਹੈ।
ਵੀਰੇ, ਐਂ ਲੱਗਦਾ ਜਿਵੇਂ ਆਪਾਂ ਫੋਰਚੂਨਰ ਗੱਡੀ ਲਈ ਹੈ।
ਬਿਲਕੁਲ ਬਾਈ, ਬਿਲਕੁਲ। ਤੇ ਕੁਲਤਾਰ, ਹੋਰ ਕੀ ਦੇ ਰਹੇ ਹੋ ਨਾਲ ਵੱਡੇ ਆਫਰ ਕੋਈ?
ਨਾਲ ਆਪਾਂ ਦੀਵਾਲੀ ਦਾ ਕਰਕੇ ਇੱਕ ਗਿਫਟ ਦਿੰਨੇ ਆ। ਹਾਂ, ਗਿਫਟ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਹਰੇਕ ਸਕੂਟਰੀ ਦੇ ਨਾਲ?
ਹਾਂ, ਹਰੇਕ ਸਕੂਟਰੀ ਦੇ ਨਾਲ, ਭਾਵੇਂ ਕੋਈ ਸਸਤੀ ਲੈਂਦਾ ਭਾਵੇਂ ਮਹਿੰਗੀ, ਹਰੇਕ ਸਕੂਟਰੀ ਦੇ ਨਾਲ ਵੀਰੇ ਗਿਫਟ ਹੈਗਾ।
ਤੇ ਕੁਲਤਾਰ, ਇੱਕ ਜਿਹੜੀਆਂ 25-25 ਹਜ਼ਾਰ ਚ ਆ, ਉਹ ਕਿਵੇਂ ਆ? ਉਹਦੇ ਨਾਲ ਕਿਵੇਂ ਆ ਆਪਣੀ ਸਕੂਟਰੀ?
ਜਿਹੜੀਆਂ 25-25, 20-20 ਹਜ਼ਾਰ ਦੀਆਂ ਦਿੰਦੇ ਆ ਨਾ, ਉਹ ਆਪਾਂ ਵੀ ਦੇ ਦਿੰਦੇ ਆ, ਉਹ ਬੈਟਰੀਆਂ ਤੋਂ ਬਿਨਾਂ ਦਿੰਦੇ ਆ।
ਠੀਕ ਹੈ।
ਉਹਦੇ ਵਿੱਚ ਬੈਟਰੀ ਨਹੀਂ ਹੁੰਦੀ, ਬਿਨਾਂ ਚਾਰਜਰ, ਬਿਨਾਂ ਬੈਟਰੀ ਤੋਂ ਦਿੰਦੇ ਆ।
ਠੀਕ ਆ ਬਾਈ। ਤੇ ਇਹ ਇੱਕ ਸਕੂਟਰ ਹੈ ਵੀਰੇ, ਇੱਕ ਸਕੂਟਰੀਆਂ ਨੇ, ਤੇ ਕਿਵੇਂ ਆ, ਕਿੰਨੀਆਂ ਕੁ ਹੈਵੀ ਆ ਫਿਰ ਆਪਣੀਆਂ?
ਇਹ ਜਿਹੜੇ ਸਕੂਟਰ ਆ ਗਏ, ਬਹੁਤ ਜ਼ਿਆਦਾ ਹੈਵੀ ਆ। ਛੇ ਛੇ ਬੈਟਰੀਆਂ ਵੀ ਪੈ ਜਾਂਦੀਆਂ ਉਹਨਾਂ 'ਚ, ਪੰਜ ਵੀ ਪੈ ਜਾਂਦੀਆਂ।
ਠੀਕ ਹੈ।
ਤਕਰੀਬਨ ਆਪਣੇ ਕੋਲ ਜਿੰਨੀਆਂ ਵੀ ਸਕੂਟਰੀਆਂ, ਸਕੂਟਰ ਆ, ਸਾਰਿਆਂ 'ਚ ਛੇ ਬੈਟਰੀਆਂ ਵੀ ਪੈਂਦੀਆਂ ਤੇ ਪੰਜ ਵੀ ਪੈਂਦੀਆਂ।
ਲਓ ਬਈ ਵੀਰੋ, ਮੇਲਾ ਲੁੱਟ ਲਓ, ਅੱਜ ਦੀਵਾਲੀ ਵੀ ਹੈ। ਵੀਰਾਂ ਨੂੰ ਐਂ ਦੱਸ ਦੇ ਵੀ ਕਿਹੜੀ ਕੰਪਨੀ ਦੀਆਂ ਦੇ ਰਹੇ ਆਪਾਂ?
ਵੀਰੇ, ਆਪਣੇ ਕੋਲੇ ਅਰਬਨ ਕੰਪਨੀ ਦੀਆਂ।
ਅੱਛਾ, ਅਰਬਨ ਦੀਆਂ।
ਹੈਵੀ, ਹਾਂ, ਕੁਆਲਿਟੀ ਹੈ ਪੂਰੀ। ਇਸ ਟਾਈਮ ਨਾਂ ਚੱਲਦਾ ਅਰਬਨ ਦਾ।
ਤੇ ਕੁਲਤਾਰ, ਕਿੰਨੇ ਕਿਲੋਮੀਟਰ ਕੱਢ ਦਿੰਦੀ ਹੈ ਸਕੂਟਰੀ?
ਵੀਰੇ, ਇੱਕ ਵਾਰੀ ਚਾਰਜ ਕਰਨ ਦੇ ਵਿੱਚ ਇਹ ਜਿਹੜੀ ਆਪਾਂ ਸਕੂਟਰੀ 560 ਵੋਲਟ ਦੀ ਕਹਿੰਦੇ ਆ, ਉਹ 50 ਤੋਂ 70 ਕਿਲੋਮੀਟਰ ਦੇ ਵਿੱਚ ਵਿੱਚ ਚੱਲਦੀ ਹੈ।
ਠੀਕ ਆ ਬਾਈ।
ਹਾਂਜੀ।
ਲੈ ਬਈ ਦੋਸਤੋ, ਮੇਲਾ।
ਛੇ ਬੈਟਰੀਆਂ ਦੇ ਵਿੱਚ ਵੱਡੀ ਐਕਟਿਵਾ ਸੇਫ ਆ ਜਾਂਦੀ ਆ, ਉਹ 90 ਪਲੱਸ ਚੱਲਦੀ ਆ।
ਅੱਛਾ।
ਹਾਂਜੀ, ਹਾਂ।
ਤੇ 90 ਪਲੱਸ ਵੀ ਆ ਗਈ ਵੀਰੋ, ਤੇ 70 ਤੋਂ 70 ਕਿਲੋਮੀਟਰ ਤਾਂ ਲਾਜ਼ਮੀ ਜਿਹੀ ਗੱਲ ਹੈ, ਕਿਉਂਕਿ ਪੰਜ ਪੰਜ ਬੈਟਰੀਆਂ ਬਾਈ ਹੋਰੀ ਦੇ ਰਿਹਾ। ਨਵੇਂ ਸਕੂਟਰ ਆ ਗਏ, ਕਾਲੇ ਰੰਗ 'ਚ ਲੈ ਸਕਦੇ ਹੋ, ਗ੍ਰੇ ਰੰਗ 'ਚ ਲੈ ਸਕਦੇ ਹੋ, ਸਕੂਟਰੀਆਂ ਆ ਗਈਆਂ। ਫੀਲਿੰਗ ਵੀਰੋ ਪੂਰੀ ਕਾਰਾਂ ਵਾਲੀ ਹੈ। ਤੇ ਇਹ ਲੈਣ ਦੇ ਲਈ ਤੁਸੀਂ ਆਉਣਾ ਕਿੱਥੇ ਆ? ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਸਿੱਧੂ ਢੂਲੇ ਪੈੜਾਂ ਤੇ ਸੀਮੈਂਟ ਸਟੋਰ ਬਣਿਆ ਹੋਇਆ ਮੂਸੇ। ਤੇ ਜਿਹੜੇ ਬਾਈ ਆਥਣੇ ਆਉਣਗੇ ਤੇ ਆਥਣ ਦਾ ਪ੍ਰਬੰਧ ਵੀ ਨਾਲ ਹੈਗਾ ਹੈਗਾ। ਤੇ ਬਾਕੀ ਕਿਤਾਬ ਹੱਟ ਘਰ ਮਸ਼ਹੂਰ ਹੈ, ਉਹਦੇ ਨਾਲ ਹੀ ਆਪਣੀ ਬਾਈਆਂ ਦਾ ਜਿਹੜਾ ਸਟੋਰ ਹੈ। ਤੇ ਲੁੱਟ ਲਓ ਮੇਲਾ ਬਾਈ, ਕਿਤੇ ਇਹ ਨਾ ਹੋਵੇ ਬਾਅਦ ਚ ਕਹਿ ਦੋ ਯਾਰ ਪਟਾਕੇ ਤਾਂ ਪਾ ਲਏ ਤੇ ਅਸਲੀ ਪਟਾਕਾ ਪਾਉਣ ਵਾਲਾ ਰਹਿ ਗਿਆ। ਇਹ ਲੈ ਜਾਓ ਸਕੂਟਰੀਆਂ। ਆ ਬਾਈ ਵੀ ਕਹਿੰਦੇ 90 ਵਾਲੀ ਲੈ ਕੇ ਗਿਆ ਹੈਗਾ। ਤੇ ਲੈ ਜਾਓ ਬਾਈ, ਹੈਂ, ਰਹਿ ਨਾ ਜਾਇਓ ਕੋਈ। ਤੇ ਆਉਣਾ ਕਿੱਥੇ ਆ ਤੁਸੀਂ? ਮੂਸੇ ਆਉਣਾ, ਸਿੱਧੂ ਮੂਸੇ ਵਾਲੇ ਦੇ ਪਿੰਡ। ਜੇ ਨਾ ਵੀ ਰਸਤਾ ਲੱਭੇ ਤਾਂ ਸਿੱਧਾ ਕੋਠੀ ਦੇ ਪਿਛਲੇ ਸਾਈਡ ਤੇ ਆ ਜਾਓ। ਆ ਜਾਓ ਵੀਰੋ, ਹੈਪੀ ਦੀਵਾਲੀ।